ਸਭ ਤੋਂ ਵੱਡੀ ਖਬਰ, ਸਰਵਨ ਸਿੰਘ ਪੰਧੇਰ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਜੀ ਹਾਂ, ਦੱਸ ਦਈਏ ਕਿ ਤਮਿਲਨਾਡੂ ਪੁਲਿਸ ਨੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੂੰ ਗ੍ਰਿਫਤਾਰ ਕੀਤਾ। ਕਲਸ਼ ਯਾਤਰਾ ਕੱਢੀ ਜਾ ਰਹੀ ਹੈ ਪੂਰੇ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਕੱਢੀ ਗਈ ਸੀ ਔਰ ਫਿਰ ਹਰਿਆਣੇ ਦੇ ਵਿੱਚ, ਹਰਿਆਣੇ ਵਿੱਚ ਵੀ ਵਿਰੋਧ ਹੋਇਆ, ਪਰ ਹੁਣ ਤਮਿਲਨਾਡੂ ਪਹੁੰਚੇ ਸੀ। ਤਾਂ ਦੱਸ ਦਈਏ ਕਿ ਉੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਫੂਕਣਾ ਸੀ ਤਾਂ ਤਮਾਮ ਕਿਸਾਨਾਂ ਦੀ ਗ੍ਰਿਫਤਾਰੀ ਹੋਈ ਹੈ। ਜੀ ਹਾਂ, ਤਸਵੀਰਾਂ ਆਈਆਂ ਨੇ।
ਆ ਤਾਮਿਲਨਾਡੂ ਦੀ ਫੋਰਸ ਆ ਬਈ, ਜਿਹੜੀ ਅਰੈਸਟ ਕਰਨਾ ਇੱਥੇ ਸਟੈਲਨ ਦੀ ਗਵਰਨਮੈਂਟ ਆ, ਵੀ ਤੁਹਾਨੂੰ ਮੋਦੀ ਦਾ ਪੁਤਲਾ ਨਹੀਂ ਫੂਕਣ ਦੇਣਾ। ਆ ਤਾਮਿਲਨਾਡੂ ਦੀ ਫੋਰਸ ਆ ਬਈ, ਜਿਹੜੀ ਅਰੈਸਟ ਕਰਨਾ ਇੱਥੇ ਸਟੈਲਨ ਦੀ ਗਵਰਨਮੈਂਟ ਆ, ਵੀ ਤੁਹਾਨੂੰ ਮੋਦੀ ਦਾ ਪੁਤਲਾ ਨਹੀਂ ਫੂਕਣ ਦੇਣਾ।
ਆਈਆਂ ਨੇ ਤਮਿਲਨਾਡੂ ਤੋਂ, ਜਿੱਥੇ ਸਰਵਨ ਸਿੰਘ ਪੰਧੇਰ ਦੀ ਗ੍ਰਿਫਤਾਰੀ ਹੋਈ ਹੈ ਕਿ ਇਜਾਜ਼ਤ ਨਹੀਂ ਲਈ ਗਈ ਤਮਾਮ ਕਿਸਾਨਾਂ ਨੇ, ਕਿਉਂਕਿ Punjab ਦੇ ਜਿਹੜੇ ਕਿਸਾਨ ਤਮਿਲਨਾਡੂ ਪਹੁੰਚੇ ਨੇ ਉਹ ਪੁਤਲਾ ਫੂਕ ਰਹੇ ਸੀ। ਪੁਤਲਾ ਫੂਕਿਆ ਜਾ ਰਿਹਾ ਸੀ ਨਰਿੰਦਰ ਮੋਦੀ ਦਾ, ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਦਾ, ਜਿਸ ਦਾ ਵਿਰੋਧ ਕਰ ਰਹੇ ਨੇ ਉੱਥੇ ਦਾ ਪੁਲਿਸ ਪ੍ਰਸ਼ਾਸਨ ਕਿ ਤੁਸੀਂ ਆਗਿਆ ਨਹੀਂ ਲਈ, ਤੁਸੀਂ ਮਨਜ਼ੂਰੀ ਨਹੀਂ ਲਈ, ਜਿਸ ਨੂੰ ਲੈ ਕੇ ਸਰਵਨ ਸਿੰਘ ਪੰਧੇਰ ਨੂੰ ਗ੍ਰਿਫਤਾਰ ਕਰਨ ਪਹੁੰਚੇ ਨੇ। ਔਰ ਦੱਸ ਦਈਏ ਕਿ ਸਰਵਨ ਸਿੰਘ ਪੰਧੇਰ ਦੇ ਨਾਲ Punjab ਦੇ ਹੋਰ ਵੀ ਕਿਸਾਨ ਆਗੂ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕਰਨ ਪਹੁੰਚੀ ਹੈ ਤਮਿਲਨਾਡੂ ਦੀ ਪੁਲਿਸ। ਤਮਿਲਨਾਡੂ ਦੇ ਇੱਕ ਸ਼ਹਿਰ ਦੇ ਵਿੱਚ ਤਮਾਮ ਕਿਸਾਨ ਜਿਹੜੇ ਕਲਸ਼ ਯਾਤਰਾ ਕੱਢ ਰਹੇ ਸੀਗੇ, ਜਿਹਦੇ ਵਿੱਚ ਜਿਹੜੇ ਸ਼ੁਭਕਰਨ ਦੀਆਂ ਅਰਥੀਆਂ ਨੇ ਉਹ ਹਿੰਦੁਸਤਾਨ ਵਿੱਚ ਘੁਮਾਈਆਂ ਜਾ ਰਹੀਆਂ ਨੇ। ਜਿੱਥੇ ਸਰਵਨ ਸਿੰਘ ਪੰਧੇਰ ਤਮਿਲਨਾਡੂ ਪਹੁੰਚਦੇ ਨੇ ਤਾਂ ਤਮਿਲਨਾਡੂ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਨ ਪਹੁੰਚਦੀ ਹੈ, ਕਿਉਂਕਿ ਉਹ ਉੱਥੇ ਨਰਿੰਦਰ ਮੋਦੀ ਹਿੰਦੁਸਤਾਨ ਦੇ ਪੀਐਮ ਦਾ ਪੁਤਲਾ ਫੂਕਣ ਪਹੁੰਚੇ ਸੀ, ਜਿੱਥੇ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ। ਔਰ ਦੱਸ ਦਈਏ ਕਿ ਸਰਵਨ ਸਿੰਘ ਪੰਧੇਰ ਨੂੰ ਤਮਿਲਨਾਡੂ ਦੀ ਪੁਲਿਸ ਗ੍ਰਿਫਤਾਰ ਕਰਨ ਪਹੁੰਚੀ ਹੈ। ਮੌਕੇ ਤਸਵੀਰਾਂ ਸਾਡੇ ਕੋਲ। ਇਸ ਵਕਤ ਦੀ ਸਭ ਤੋਂ ਵੱਡੀ ਖਬਰ, ਸਰਵਨ ਸਿੰਘ ਪੰਧੇਰ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਜੀ ਹਾਂ, ਦੱਸ ਦਈਏ ਕਿ ਤਮਿਲਨਾਡੂ ਪੁਲਿਸ ਨੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੂੰ ਗ੍ਰਿਫਤਾਰ ਕੀਤਾ। ਕਲਸ਼ ਯਾਤਰਾ ਕੱਢੀ ਜਾ ਰਹੀ ਹੈ ਪੂਰੇ ਹਿੰਦੁਸਤਾਨ ਦੇ ਵਿੱਚ, Punjab ਦੇ ਵਿੱਚ ਕੱਢੀ ਗਈ ਸੀ ਔਰ ਫਿਰ ਹਰਿਆਣੇ ਦੇ ਵਿੱਚ, ਹਰਿਆਣੇ ਵਿੱਚ ਵੀ ਵਿਰੋਧ ਹੋਇਆ, ਪਰ ਹੁਣ ਤਮਿਲਨਾਡੂ ਪਹੁੰਚੇ ਸੀ। ਤਾਂ ਦੱਸ ਦਈਏ ਕਿ ਉੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਫੂਕਣਾ ਸੀ ਤਾਂ ਤਮਾਮ ਕਿਸਾਨਾਂ ਦੀ ਗ੍ਰਿਫਤਾਰੀ ਹੋਈ ਹੈ। ਜੀ ਹਾਂ, ਤਸਵੀਰਾਂ ਆਈਆਂ ਨੇ।
ਆ ਤਾਮਿਲਨਾਡੂ ਦੀ ਫੋਰਸ ਆ ਬਈ, ਜਿਹੜੀ ਅਰੈਸਟ ਕਰਨਾ ਇੱਥੇ ਸਟੈਲਨ ਦੀ ਗਵਰਨਮੈਂਟ ਆ, ਵੀ ਤੁਹਾਨੂੰ ਮੋਦੀ ਦਾ ਪੁਤਲਾ ਨਹੀਂ ਫੂਕਣ ਦੇਣਾ। ਆ ਤਾਮਿਲਨਾਡੂ ਦੀ ਫੋਰਸ ਆ ਬਈ, ਜਿਹੜੀ ਅਰੈਸਟ ਕਰਨਾ ਇੱਥੇ ਸਟੈਲਨ ਦੀ ਗਵਰਨਮੈਂਟ ਆ, ਵੀ ਤੁਹਾਨੂੰ ਮੋਦੀ ਦਾ ਪੁਤਲਾ ਨਹੀਂ ਫੂਕਣ ਦੇਣਾ।
ਆਈਆਂ ਨੇ ਤਮਿਲਨਾਡੂ ਤੋਂ, ਜਿੱਥੇ ਸਰਵਨ ਸਿੰਘ ਪੰਧੇਰ ਦੀ ਗ੍ਰਿਫਤਾਰੀ ਹੋਈ ਹੈ ਕਿ ਇਜਾਜ਼ਤ ਨਹੀਂ ਲਈ ਗਈ ਤਮਾਮ ਕਿਸਾਨਾਂ ਨੇ, ਕਿਉਂਕਿ Punjab ਦੇ ਜਿਹੜੇ ਕਿਸਾਨ ਤਮਿਲਨਾਡੂ ਪਹੁੰਚੇ ਨੇ ਉਹ ਪੁਤਲਾ ਫੂਕ ਰਹੇ ਸੀ। ਪੁਤਲਾ ਫੂਕਿਆ ਜਾ ਰਿਹਾ ਸੀ ਨਰਿੰਦਰ ਮੋਦੀ ਦਾ, ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਦਾ, ਜਿਸ ਦਾ ਵਿਰੋਧ ਕਰ ਰਹੇ ਨੇ ਉੱਥੇ ਦਾ ਪੁਲਿਸ ਪ੍ਰਸ਼ਾਸਨ ਕਿ ਤੁਸੀਂ ਆਗਿਆ ਨਹੀਂ ਲਈ, ਤੁਸੀਂ ਮਨਜ਼ੂਰੀ ਨਹੀਂ ਲਈ, ਜਿਸ ਨੂੰ ਲੈ ਕੇ ਸਰਵਨ ਸਿੰਘ ਪੰਧੇਰ ਨੂੰ ਗ੍ਰਿਫਤਾਰ ਕਰਨ ਪਹੁੰਚੇ ਨੇ। ਔਰ ਦੱਸਦੀ ਕਿ ਸਰਵਨ ਸਿੰਘ ਪੰਧੇਰ ਦੇ ਨਾਲ Punjab ਦੇ ਹੋਰ ਵੀ ਕਿਸਾਨ ਆਗੂ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕਰਨ ਪਹੁੰਚੀ ਹੈ ਤਮਿਲਨਾਡੂ ਦੀ ਪੁਲਿਸ। ਤਮਿਲਨਾਡੂ ਦੇ ਇੱਕ ਸ਼ਹਿਰ ਦੇ ਵਿੱਚ ਤਮਾਮ ਕਿਸਾਨ ਜਿਹੜੇ ਕਲਸ਼ ਯਾਤਰਾ ਕੱਢ ਰਹੇ ਸੀਗੇ, ਜਿਹਦੇ ਵਿੱਚ ਜਿਹੜੇ ਸ਼ੁਭਕਰਨ ਦੀਆਂ ਅਰਥੀਆਂ ਨੇ ਉਹ ਹਿੰਦੁਸਤਾਨ ਵਿੱਚ ਘੁਮਾਈਆਂ ਜਾ ਰਹੀਆਂ ਨੇ। ਜਿੱਥੇ ਸਰਵਨ ਸਿੰਘ ਪੰਧੇਰ ਤਮਿਲਨਾਡੂ ਪਹੁੰਚਦੇ ਨੇ ਤਾਂ ਤਮਿਲਨਾਡੂ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਨ ਪਹੁੰਚਦੀ ਹੈ, ਕਿਉਂਕਿ ਉਹ ਉੱਥੇ ਨਰਿੰਦਰ ਮੋਦੀ ਹਿੰਦੁਸਤਾਨ ਦੇ ਪੀਐਮ ਦਾ ਪੁਤਲਾ ਫੂਕਣ ਪਹੁੰਚੇ ਸੀ, ਜਿੱਥੇ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ। ਔਰ ਦੱਸ ਦਈਏ ਕਿ ਸਰਵਨ ਸਿੰਘ ਪੰਧੇਰ ਨੂੰ ਤਮਿਲਨਾਡੂ ਦੀ ਪੁਲਿਸ ਗ੍ਰਿਫਤਾਰ ਕਰਨ ਪਹੁੰਚੀ ਹੈ। ਮੌਕੇ ਤਸਵੀਰਾਂ ਸਾਡੇ ਕੋਲ।